ਦੋਸਤੋ, ਬੜੀ ਹੈਰਾਨ ਕਰ ਦੇਣ ਵਾਲੀ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ। ਇੱਕ Punjabi ਮੁੰਡਾ Davinder singh, ਜਿਸ ਦੀ ਉਮਰ ਤੇਈ ਸਾਲ ਆ, ਇਸ ਨੂੰ ਕਿਹਾ ਜਾ ਰਿਹਾ ਕਿ ਇਹ ਪਾਕਿਸਤਾਨੀ ਏਜੰਟ ਆ, I S I ਲਈ ਕੰਮ ਕਰਦਾ ਆ। ਕਿਹਾ ਜਾ ਰਿਹਾ ਕਿ Pakistan ਇਹ ਕਰਤਾਰਪੁਰ ਲਾਂਘੇ ਥਾਣੀ ਗਿਆ ਸੀਗਾ, ਜਿੱਥੇ ਇਸ ਦਾ ਕੰਟੈਕਟ I S I ਦੇ ਏਜੰਟਾਂ ਨਾਲ ਹੋਇਆ ਤੇ ਉਸ ਤੋਂ ਬਾਅਦ ਹੀ ਇਹ ਸਾਰੀ ਜਾਣਕਾਰੀ ਜਿਹੜੀ ਆ, ਖੂਫੀਆ ਜਾਣਕਾਰੀ ਆ, ਫੌਜੀਆਂ ਦੇ ਟਿਕਾਣੇ ਤੇ ਦੂਜੀਆਂ ਤੀਜੀਆਂ ਚੀਜ਼ਾਂ ਇਹ Pakistan ਨੂੰ ਦੱਸਦਾ ਰਿਹਾ ਆ। ਸੋ ਇਸ ਦੇ ਉੱਤੇ Davinder singh ਦੇ ਪਿੰਡ ਦੇ ਮੁੰਡੇ ਨੇ ਕੀ ਕਿਹਾ, ਦੇਖੋ ਇਸ ਵੀਡੀਓ ਦੇ ਵਿੱਚ।
ਅਸਲ 'ਚ ਜਿਹੜੀ ਸੱਚਾਈ ਹੈ, ਦਵਿੰਦਰ ਇਹ ਮੇਰੇ ਪਿੰਡ ਦਾ ਮੁੰਡਾ ਹੈ ਜੀ, ਬੜਾ ਕਰੀਬੀ ਦੋਸਤ ਹੈ, ਖਾਲਸਾ ਕਾਲਜ 'ਚ ਪੜ੍ਹਦਾ ਹੈ ਤੇ ਸ- ਲਗਭਗ ਜਿਹੜੇ ਇਹਨੂੰ ਜਾਣਦੇ ਨੇ ਸਭ ਨੂੰ ਪਤਾ ਹੈ ਕਿ ਇਹਦਾ ਨੇਚਰ ਕਿਵੇਂ ਦਾ ਤੇ ਇਹਦੇ ਘਰਦਿਆਂ ਦਾ ਨੇਚਰ ਕਿਵੇਂ ਦਾ। Pakistan ਜ਼ਰੂਰ ਗਿਆ ਸੀ ਜੀ, ਇਹ ਸਾਰੇ ਗਏ ਸੀ ਮੱਥਾ ਟੇਕਣ, ਕੱਲਾ ਨਹੀਂ ਸੀ ਗਿਆ ਹੈਗਾ ਜਾਸੂਸੀ ਕਰਨ। ਤੇ ਉੱਥੇ ਸਾਰਿਆਂ ਨਾਲ ਹੀ ਘੁੰਮਿਆ, ਨਾ ਕਿਸੇ ਤੋਂ ਅੱਡ ਹੋਇਆ ਤੇ ਨਾ ਕਿਸੇ ਤੋਂ ਵੱਖ ਹੋਇਆ। ਤੇ ਪ੍ਰਸ਼ਾਸਨ ਨੇ ਦੋ ਹਫ਼ਤੇ ਪਹਿਲਾਂ ਇਹਨੂੰ ਚੱਕਿਆ ਤੇ ਸਾਰੀ ਕਾਰਵਾਈ ਹੋਈ ਹੈ, ਅਸੀਂ ਵੀ ਨਾਲ ਹੀ ਸੀ, ਕੋਈ ਐਕਸ਼ਨ ਅਸੀਂ ਆਪਣੇ ਵੱਲੋਂ ਨਹੀਂ ਲਿਆ। ਚਲੋ ਉਹਨਾਂ ਨੇ ਜੋ ਕਾਰਵਾਈ ਕਰਨੀ ਸੀ ਕ- ਕੀਤੀ। ਦੋ ਹਫ਼ਤੇ ਹੋ ਗਏ, ਇਹਦੇ ਫੋਨ 'ਚੋਂ ਕੁਝ ਨਹੀਂ ਮਿਲਿਆ ਕਿ ਕੋਈ ਕਿਸੇ ਤਰੀਕੇ ਦਾ ਲਿੰਕ ਹੋਵੇ ਜਾਂ ਫਲਾਣਾ ਜੋ ਵੀ ਸੀ। ਸਾਰਾ ਦਿੱਲੀ ਤੱਕ ਫੋਨ ਭੇਜ ਕੇ ਸਾਰੇ ਚੈੱਕ ਕਰਵਾਏ, ਕੁਝ ਨਹੀਂ ਮਿਲਿਆ ਹੈਗਾ। ਤਾਂ ਸਿਰਫ ਇਹਨਾਂ ਨੇ ਫੇਸਬੁੱਕ ਤੋਂ ਤਿੰਨ ਫੋਟੋਆਂ ਚੱਕੀਆਂ ਜਿਹੜੀਆਂ ਹਥਿਆਰਾਂ ਨਾਲ ਸੀ। ਇਹ ਵੀ ਨਹੀਂ ਪ੍ਰੂਫ ਹੁੰਦਾ ਕਿ ਉਹ ਬੰਦੂਕਾਂ ਅਸਲੀ ਨੇ। ਸੱਚਾਈ ਥੋੜੀ ਜਿਹੀ ਮੈਂ ਵੀ ਦੱਸਦਾ। ਕੁਝ ਦਿਨ ਪਹਿਲਾਂ ਦਵਿੰਦਰ ਦੀ ਪੇਸ਼ੀ ਸੀ ਗੋਲਾ ਕੋਰਟ ਦੇ ਵਿੱਚ। ਜਦੋਂ ਉੱਥੇ ਸਭ ਕੁਝ ਦਿਖਾਇਆ ਅਸੀਂ ਆਪਣੇ ਵੱਲੋਂ, ਉਹਨਾਂ ਨੇ ਆਪਣੇ ਵੱਲੋਂ, ਤੇ ਕੁਝ ਨਹੀਂ ਨਿਕਲਿਆ ਹੈਗਾ। ਤੇ ਜਦੋਂ ਦਵਿੰਦਰ ਨੂੰ ਬਾਹਰ ਲੈ ਕੇ ਆਉਂਦੇ ਨੇ, ਉਹਨਾਂ ਨੂੰ ਰਿਮਾਂਡ ਮਿਲ ਗਈ ਸੀ, ਦਵਿੰਦਰ ਨੂੰ ਬਾਹਰ ਲੈ ਕੇ ਆਉਂਦੇ ਨੇ ਤੇ ਇੱਕ ਜਾਂਗੜਾ ਨਾਮ ਦਾ ਅਫਸਰ ਸੀ ਤੇ ਉਹਨਾਂ ਦੇ ਪਿੱਛੇ ਮੈਂ ਸੀ, ਉਹਨਾਂ ਨੂੰ ਪਤਾ ਨਹੀਂ ਸੀ ਕਿ ਮੈਂ ਇਹਨਾਂ ਦੇ ਨਾਲ ਆ। ਉਹ ਕਹਿੰਦਾ ਕਿ इसको यहाँ लाना ही नहीं चाहिए था, हमारे पे उल्टा पड़ गया, अगर प्रमोशन लेनी है तो इस पे देशद्रोह का मुकदमा चलाना पड़ेगा। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਸਰ ਜੀ ਕਿਉਂ, ਕੀ ਗੁਨਾਹ ਕਰਤਾ? ਕਹਿੰਦਾ Pakistan ਗਿਆ ਸੀ, ਇਹਦਾ I S ਨਾਲ ਲਿੰਕ ਹੋ ਸਕਦਾ ਹੈ। ਮੈਂ ਕਿਹਾ ਜੀ ਕੋਈ ਪ੍ਰੂਫ? ਉਹ ਕਹਿੰਦਾ ਪ੍ਰੂਫ ਤਾਂ हम बना लेंगे अगर हम मीडिया के पास चले गए।